ਮੱਗ ਦਲੇਰ ਹੋਏ ਕੀ ਕਹਿਣੇ ਗੁਰਦਿਆਂ ਲਾਲਾਂ ਦੇ, ਅਸੀਂ ਪਲੇ ਆ ਵਿੱਚ ਟਕਸਾਲਾਂ ਦੇ ਤੇ ਯੋਧੇ ਗਰਮ, ਅਸੀਂ ਯੋਧੇ ਗਰਮ ਖਿਆਲਾਂ ਦੇ, ਅਸੀਂ ਯੋਧੇ ਗਰਮ, ਅਸੀਂ ਯੋਧੇ ਗਰਮ ਖਿਆਲਾਂ ਦੇ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਸਾਜੇ ਹੋਏ ਖਾਲਸਾ ਪੰਥ ਦੀਆਂ ਗੂੰਜਾਂ ਦੇਸ਼ਾਂ ਪ੍ਰਦੇਸ਼ਾਂ ਵਿੱਚ ਪੈ ਰਹੀਆਂ ਨੇ। ਜੇ ਆਪਾਂ ਕਰਾ ਕਰੀਏ ਗੱਲ ਦਸਤਾਰ ਦੀ, ਤੇ ਦਸਤਾਰ ਹਰ ਸਿੱਖ ਦੀ ਪਹਿਚਾਣ ਬਣ ਚੁੱਕੀ ਆ, ਸਿੱਖੀ ਦੀ ਪਹਿਚਾਣ ਬਣ ਚੁੱਕੀ ਆ। ਨੌਜਵਾਨ ਬੜੇ ਉਤਸ਼ਾਹ ਦੇ ਨਾਲ, ਬੜੀਆਂ ਚਾਵਾਂ ਤੇ ਉਮੰਗਾਂ ਦੇ ਨਾਲ ਸਿਰਾਂ ਤੇ ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾਉਂਦੇ ਨੇ। ਅੱਜ ਪੰਜਾਬ ਦੇ ਸਕੂਲਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜਿਹੜਾ ਦਸਤਾਰ ਸਜਾਉਣ ਦਾ ਪ੍ਰਤੀਸ਼ਤ ਆ, ਉਹ ਬੜੇ ਵੱਡੇ ਪੱਧਰ ਤੇ ਵਧਿਆ, ਤੇ ਅਕਸਰ ਜਦੋਂ ਬੱਚੇ ਸਕੂਲਾਂ ਜਾਂ ਕਾਲਜਾਂ 'ਚ ਜਾਂਦੇ ਨੇ ਤੇ ਸਿਰਾਂ ਤੇ ਜਿਹੜੀਆਂ ਸਜਾਈਆਂ ਹੋਈਆਂ ਦਸਤਾਰਾਂ ਵਾ, ਉਹ ਸਾਨੂੰ ਇੱਕ ਦਿਖਾਉਂਦੀਆਂ ਨੇ ਕਿ ਕਿਸ ਤਰ੍ਹਾਂ ਸਿੱਖ ਜਿਹੜਾ ਵਾ ਉਹ ਆਪਣੀ ਦਸਤਾਰ ਦਾ ਸਤਿਕਾਰ ਕਰਦਾ ਵਾ, ਕਿਸ ਤਰ੍ਹਾਂ ਜਿਹੜੀ ਸਿੱਖੀ ਆ ਉਹ ਵੱਧ ਫੁੱਲ ਰਹੀ ਆ। ਇਸੇ ਤਰ੍ਹਾਂ ਹੀ ਵਿਦੇਸ਼ਾਂ ਦੇ ਵਿੱਚ ਵੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਸਮੇਂ-ਸਮੇਂ ਸਿਰ ਦਸਤਾਰ ਮੁਕਾਬਲੇ ਕਰਵਾਏ ਜਾਂਦੇ ਨੇ, ਤਾਂ ਜੋ ਇੱਥੇ ਜਨਮੇ ਦੂਜੀ ਪੀੜ੍ਹੀ ਦੇ ਬੱਚਿਆਂ ਨੂੰ ਦਸਤਾਰ ਲਹਿਰ ਦੇ ਨਾਲ ਜੋੜਿਆ ਜਾ ਸਕੇ, ਕੀਰਤਨ ਦੇ ਨਾਲ ਜੋੜਿਆ ਜਾ ਸਕੇ, ਉਹਨਾਂ ਨੂੰ ਜਿਹੜੀ ਧਾਰਮਿਕ ਸਿੱਖਿਆ ਵਾ ਉਹ ਦਿੱਤੀ ਜਾ ਸਕੇ। ਅੱਜ ਆਪਾਂ ਆਏ ਹਾਂ ਇਟਲੀ ਦੀ ਰਾਜਧਾਨੀ ਰੋਮ ਦੇ ਗੁਰਦੁਆਰਾ ਗੋਬਿੰਦਸਰ ਸਾਹਿਬ ਲਵੀਨੀਓ, ਜਿੱਥੇ ਕਿ ਦਸਤਾਰ ਲਹਿਰ ਵਾਲੇ ਨੌਜਵਾਨ ਵੀਰਾਂ ਦੇ ਵਿਸ਼ੇਸ਼ ਸਹਿਯੋਗ ਦੇ ਨਾਲ ਦਸਤਾਰ ਮੁਕਾਬਲੇ ਆਰੰਭ ਕੀਤੇ ਗਏ ਨੇ। ਆਓ ਆਪਾਂ ਚੱਲਦੇ ਹਾਂ ਇਟਲੀ ਦੀ ਰਾਜਧਾਨੀ ਰੋਮ ਤੇ ਵੇਖਦੇ ਹਾਂ ਕਿ ਇਹਨਾਂ ਨੌਜਵਾਨਾਂ ਵੱਲੋਂ ਦਸਤਾਰ ਲਹਿਰ ਦੇ ਵਿੱਚ ਸ਼ਾਮਲ ਹੋ ਕੇ ਇਹਨਾਂ ਮੁਕਾਬਲਿਆਂ 'ਚ ਕਿਸ ਤਰ੍ਹਾਂ ਪਾਰਟੀਸਪੇਟ ਕੀਤਾ ਗਿਆ ਵਾ। ਆਪਾਂ ਤੁਹਾਨੂੰ ਇਸ ਸਮਾਗਮ ਦੇ ਜਿਹੜੇ ਲਾਈਵ ਦ੍ਰਿਸ਼ ਆ ਉਹ ਵਿਖਾਉਂਦੇ ਹਾਂ। ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਵਧੀਆ ਪ੍ਰਬੰਧ ਕੀਤੇ ਗਏ ਨੇ। ਜਿੰਨੇ ਵੀ ਬੱਚੇ ਇਹਨਾਂ ਮੁਕਾਬਲਿਆਂ ਦੇ ਵਿੱਚ ਹਿੱਸਾ ਲੈਣ ਲਈ ਆਏ ਨੇ, ਉਹਨਾਂ ਨੂੰ ਫਸਟ, ਸੈਕੰਡ ਅਤੇ ਥਰਡ ਇਨਾਮ ਦੇ ਕੇ ਜਿਹੜਾ ਵਾ ਉਹ ਯਾਦਗਾਰੀ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਜਾਣਾ ਵਾ। ਆਓ ਆਪਾਂ ਚੱਲਦੇ ਹਾਂ ਇਟਲੀ ਦੀ ਰਾਜਧਾਨੀ ਰੋਮ ਤੇ ਵੇਖਦੇ ਹਾਂ ਇਹਨਾਂ ਦਸਤਾਰ ਮੁਕਾਬਲਿਆਂ ਦੇ ਅੱਖੀਂ ਡਿੱਠੇ ਹੋਏ ਦ੍ਰਿਸ਼ ਤੇ ਸੁਣਦੇ ਹਾਂ ਕੀਰਤਨ, ਕਿਸ ਤਰ੍ਹਾਂ ਬੱਚੇ ਕੀਰਤਨ ਤੇ ਕਵੀਸ਼ਰੀ ਗਾਇਨ ਕਰਦੇ ਨੇ, ਕਿਉਂਕਿ ਇਹ ਵੀ ਜਿਹੜੇ ਇੱਕ ਮੁਕਾਬਲੇ ਰੱਖੇ ਗਏ ਨੇ। ਚੱਲਦੇ ਹਾਂ ਇਟਲੀ ਦੀ ਰਾਜਧਾਨੀ ਰੋਮ ਤੇ ਵੇਖਦੇ ਹਾਂ ਇਸ ਸਮਾਗਮ ਦੇ ਲਾਈਵ ਦ੍ਰਿਸ਼।
ਮੱਗ ਦਲੇਰ ਹੋਏ ਕੀ ਕਹਿਣੇ ਗੁਰਦਿਆਂ ਲਾਲਾਂ ਦੇ, ਅਸੀਂ ਪਲੇ ਆ ਵਿੱਚ ਟਕਸਾਲਾਂ ਦੇ ਤੇ ਯੋਧੇ ਗਰਮ, ਅਸੀਂ ਯੋਧੇ ਗਰਮ ਖਿਆਲਾਂ ਦੇ, ਅਸੀਂ ਯੋਧੇ ਗਰਮ, ਅਸੀਂ ਯੋਧੇ ਗਰਮ ਖਿਆਲਾਂ ਦੇ।
ਗੁਰਮਤਿ ਮੁਕਾਬਲਿਆਂ ਦੇ ਵਿੱਚ ਹਿੱਸਾ ਲਿਆ। ਰਾਜਵਿੰਦਰ ਸਿੰਘ ਪਹਿਲਾ ਨਾਮ, ਪ੍ਰਿਥਮਵੀਰ ਸਿੰਘ ਦੂਜਾ, ਜੋਗਨਪ੍ਰੀਤ ਸਿੰਘ ਤੀਜਾ, ਇਹ ਤਿੰਨੋਂ ਨਾਮ ਹਨ ਜੀ। ਕਰਕੇ ਹਟਿਆ ਕਿ ਸਾਡੀ ਫੁਲਵਾੜੀ ਦੇ ਇਹ ਬੂਟੇ ਹਨ ਜਿਨ੍ਹਾਂ ਨੇ ਕੱਲ੍ਹ ਨੂੰ ਘਣ ਛਾਵੇਂ ਬਣਨਾ ਹੈ, ਸਿੱਖੀ ਦੇ ਦਰਖਤਾਂ ਨੂੰ ਬੂਰ ਪੈਣਾ ਹੈ, ਉਹ ਤੁਹਾਡੇ ਮਾਪਿਆਂ ਦੇ ਮਿਹਨਤ ਦੀ ਸਦਕਾ ਪੈਣਾ ਹੈ। ਜੇ ਮਾਪੇ ਨਹੀਂ ਸਾਥ ਦੇਣਗੇ ਤਾਂ ਬੜੀ ਮੁਸ਼ਕਲ ਦੇ ਨਾਲ ਬੱਚੇ ਨਾਲ ਲੱਗਦੇ ਹਨ। ਜਦੋਂ ਮਾਂ-ਬਾਪ ਚਾਹਵੇ ਤਾਂ ਟੀਚਰ ਨੂੰ ਵੀ ਸੌਖ ਹੋ ਜਾਂਦੀ ਹੈ ਬੱਚੇ ਨੂੰ ਪੜ੍ਹਾਉਣ ਦੇ ਵਿੱਚ। ਸਾਰੇ ਬੱਚਿਆਂ ਨੇ ਜੈਕਾਰੇ ਦਾ ਜਵਾਬ ਦੇਣਾ, ਜੈਕਾਰੇ ਦੇ ਰੂਪ ਵਿੱਚ। ਹੁਣ ਜਿਹੜੀਆਂ ਜ਼ਰੂਰੀ ਬੇਨਤੀਆਂ ਹਨ, ਉਹ ਗੁਰਦੁਆਰਾ ਪ੍ਰਬੰਧ ਦੀ ਜਿਹੜੀ ਸੇਵਾ ਜੋ ਸਮਾਂ ਨਿਰਧਾਰਤ ਹੋਇਆ ਸੀ ਪੰਜ ਸਾਲ ਦਾ, ਅੱਜ ਤੋਂ ਪੰਜ ਸਾਲ ਪਹਿਲਾਂ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜੀ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X Plus Mardana course. ਕਾਲ ਕਰੋ ਬਿਆਸੀ ਤਿਰਾਸੀ ਜ਼ੀਰੋ ਸੱਠ ਹਜ਼ਾਰ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi T V.